ਅੱਜ ਫੇਰ ਬਾਜੀ ਆ ਜੀ ਬੋਪਾਰਾਮਾ ਕਲੱਬ ਵਾਲੀ, ਬੋਪਾਰਾਮਾ ਖੁਰਦ ਲੁਧਿਆਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ Gagga Raisar channel ਦੇਖ ਰਿਹਾ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਆ ਜਾਂਦੇ ਆ ਫਲੈਂਡੀ ਤੇ ਗਗਨਾ, ਮਾਰਦੇ ਤਾੜੀਆਂ। ਕਹਿੰਦੇ ਚਿਹਰੇ ਤੇ ਖੁਸ਼ੀ ਚਾਹੀਦੀ ਆ ਬੰਦੇ ਨੂੰ, ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਹਿਣਾ ਚਾਹੀਦਾ। ਆਹ ਪਾਰਕ ਦੇਖੋ ਜੀ ਕਿੰਨਾ ਸੋਹਣਾ ਬਣਾਇਆ ਵਾ, ਲੁਧਿਆਣੇ ਏਰੀਏ ਦਾ ਪਿੰਡ ਆ। ਤੇ ਆਹ ਲੱਗੀ ਜਾਂਦੇ ਸਟੈਂਪਾਂ। ਇੱਕ ਤੁਹਾਨੂੰ ਕਲੱਬ ਦੀ ਖਾਸੀਅਤ ਦੱਸਦਾ ਵੀ ਪਹਿਲਾਂ ਸਟੈਂਪਾਂ ਲੱਗਦੀਆਂ ਨੇ ਬਾਹਰ ਕਬੂਤਰਾਂ ਦੇ, ਫਿਰ ਉਹ ਕਬੂਤਰ ਅੰਦਰ ਜਾਂਦੇ ਆ ਕਾਪੀ ਵਾਲੇ ਕੋਲੇ। ਉਦੋਂ ਬਾਅਦ ਅਗਲਾ ਆਪਦੀ ਸੈਟਿੰਗ ਬੈਟਿੰਗ ਜਿਵੇਂ ਹੁੰਦੀ ਆ ਪਿੰਜਰਿਆਂ 'ਚ, ਕੋਈ ਪਾਣੀ ਕੱਢਣਾ ਕਿਸੇ ਨੇ ਦੇਣਾ, ਹੋਰ ਪੈਰ ਧੋਣੇ ਆ, ਕੁਛ ਵੀ, ਉਦੋਂ ਬਾਅਦ ਉਹ ਕਰ ਲੈਂਦਾ। ਤੇ ਇਹ ਰੂਲ ਚਾਹੀਦੇ ਆ, ਕਿਉਂਕਿ ਫਿਰ ਉਦੋਂ ਬਾਅਦ ਕੀ ਹੁੰਦਾ, ਸਾਰੇ ਕਬੂਤਰਾਂ ਨੂੰ ਉੱਲੇ ਲਵਾ ਕੇ ਪਿੰਜਰੇ ਖਾਲੀ ਕਰਾ ਕੇ ਗਰਾਊਂਡ ਦੇ ਵਿੱਚ ਰਖਾ ਲਏ ਜਾਂਦੇ ਆ। ਆਹ ਦੇਖੋ ਇੱਧਰ ਗਰੁੱਪ ਬਣੇ ਪਏ ਆ ਹੁਣ ਸਾਰੇ ਕਲੱਬਾਂ ਦੇ ਵਿੱਚ ਵੀ ਇਹੀ ਕੁਛ ਆ। ਇਹ ਚਹਾਨਕਿਆਂ ਦੇ, ਕਲਾਲੇ ਦੇ, ਸਾਰੇ ਅੱਡੋ ਅੱਡ, ਜਿਵੇਂ ਕਹਿੰਦੇ ਆਹ ਕਲਾਲੇ ਦੇ ਬੈਠੇ ਅੱਡੋ ਅੱਡ। ਤੇ ਜਿਹਨੇ ਕਿਸੇ ਦਾ ਕੋਈ ਕਬੂਤਰ ਸਾਂਭਿਆ ਉਹ ਨਾਲ ਆਇਆ ਮਾੜਾ ਮੋਟਾ, ਉਹ ਬੈਠਾ। ਬਾਕੀ ਛੀਨੀਵਾਲ ਦੇ ਅੱਡ, ਮੇਰੇ ਵਰਗੇ ਸਾਂਝੇ ਬਿੱਲੇ। ਤੇ ਅਸੀਂ ਸਾਰਿਆਂ ਨਾਲ ਗੱਲਾਂ ਬਾਤਾਂ ਚਿੱਲ ਕਰ ਲਈਦਾ, ਗੱਲਾਂ ਬਾਤਾਂ ਮਾਰ ਲਈਦੀਆਂ। ਤੇ ਆਹ ਬੈਠਿਆ ਬਾਈ ਕਬੂਤਰਾਂ ਨੂੰ ਸੈਟਿੰਗ ਬੈਟਿੰਗ ਕਰੀ ਜਾਂਦਾ, ਉੱਠ ਕੇ ਭੱਜ ਲਏ। ਇਹ ਕਹਿੰਦੇ ਵੀ ਖੜ੍ਹ ਜਾ ਹਜੇ, ਸਾਨੂੰ ਡਾਕਟਰੀਆਂ ਕਰ ਲੈਣ ਦੇ, ਮਾੜੇ ਮੋਟੇ ਪੈਰ ਪੂਰ ਧੋ ਲਈਏ, ਪਾਣੀ ਪੂਣੀ ਦੇ ਲਈਏ ਕਹਿੰਦੇ। ਤੇ ਵੀਡੀਓ ਦੇ ਵਿੱਚ ਕਈ ਵਾਰੀ ਗਲਤੀ ਹੋ ਜਾਂਦੀ ਬੰਦੇ ਨਾਲ। ਜੱਸੀ ਹੁਣੀ ਮਾਰਦੇ ਫਿਰਦੇ ਥਾਪੀਆਂ ਚੀਨੀਵਾਲ ਵਾਲੇ। ਤੇ ਆਹ ਫਿਰਦਾ ਆਪਣਾ ਯਾਰ ਗੁਰਵਿੰਦਰ ਕੈਰੇ, ਇਹ ਵੀ ਸ਼ੌਂਕ ਕਰ ਰਿਹਾ। ਪਤਾ ਨਹੀਂ ਪੱਟੂ ਨੂੰ ਸਰਕਾਰੀ ਨੌਕਰੀ ਤੋਂ ਸ਼ੌਂਕ ਕਿੱਧਰੋਂ ਜਾਗ ਪਿਆ, ਮੈਂ ਤਾਂ ਐਂ ਹੈਰਾਨ ਆ। ਨਹੀਂ ਅਗਲਾ ਕਹਿੰਦਾ ਆਪਾਂ ਜੌਬ ਕਰਦੇ ਆ, ਕੋਈ ਟਾਈਮ ਨਹੀਂ ਨਿਕਲਦਾ, ਪਰ ਇਹ ਟਾਈਮ ਫੇਰ ਵੀ ਕੱਢ ਹੀ ਲੈਂਦਾ। ਹਸਮੁਖ ਬੰਦਾ। ਤੇ ਗੁੱਗੀ ਹੁਣੀ ਲਿਖੀ ਜਾਂਦਾ ਕਬੂਤਰ। ਆਹ ਦੇਖੋ ਜੀ ਕਬੂਤਰ ਤੇ ਸਟੈਂਪਾਂ ਲੱਗ ਗਈਆਂ, ਕਬੂਤਰ ਲਿਖੇ ਜਾ ਰਹੇ ਆ, ਹਨਾ। ਇੱਕ ਬੇਈਮਾਨੀ ਵਾਲਾ ਕੰਮ ਤਾਂ ਚੱਕਿਆ ਗਿਆ ਨਾ ਬਾਜ਼ੀਆਂ ਦੇ ਵਿੱਚੋਂ, ਵੀ ਇਹ ਨਹੀਂ ਹੋਣਾ ਚਾਹੀਦਾ ਵੀ ਆਹ ਹੋਵੇ ਸਿਸਟਮ, ਮੋਹਰ ਲੱਗ ਕੇ ਉਹਦੇ ਬਾਅਦ ਕਬੂਤਰ ਲਿਖੇ ਜਾਣ। ਤੇ ਪਿੰਜਰੇ ਸਾਰਿਆਂ ਦੇ ਉੱਲੇ ਮਰਵਾ ਕੇ, ਗਰਾਊਂਡ ਦੇ ਵਿੱਚੋਂ ਮਰਵਾ ਕੇ, ਪਿੰਜਰਾ ਜੇ ਕਿਸੇ ਦਾ ਸਾਰਿਆਂ ਨੂੰ ਕਹਿ ਦੇਣ ਵੀ ਵਿਚਾਲੇ ਰੱਖੋ ਪਿੰਜਰੇ ਗਰਾਊਂਡ ਦੇ ਖਾਲੀ, ਉਦੋਂ ਬਾਅਦ ਜਿਹਨੇ ਜਾਣਾ ਕਿਤੇ ਜਾ ਸਕਦਾ। ਕੋਈ ਕਿਤੋਂ ਪਿੰਜਰਾ ਲਾ ਆਂਦਾ, ਕੋਈ ਕਿਤੋਂ ਪਿੰਜਰਾ ਉੱਲਾ ਲਾ ਆਂਦਾ, ਉਹ ਬਹੁਤ ਗਲਤ ਗੱਲ ਆ। ਉਹ ਵੀ ਨਹੀਂ ਹੋਣਾ ਚਾਹੀਦਾ ਬਾਜ਼ੀਆਂ ਦੇ ਉੱਤੇ, ਹਨਾ, ਐਂਟਰੀਆਂ ਦੇ ਖਾਸ ਕਰਕੇ। ਆ ਬਾਈ ਬੀਤਾ ਬੋਪਾ ਰਾਮਾ, ਬਹੁਤ ਚੰਗੇ ਕਬੂਤਰ ਆ ਬਾਈ ਕੋਲੇ ਵੀ। ਤੇ ਇਹਨੇ ਆ ਛੱਡੀ ਸੀ ਅੱਜ ਨਸਵਾਰੀ ਜੀ ਪੂਛ ਵਾਲੀ, ਤੇ ਬਹੁਤ ਸੋਹਣੀ ਬਾਜੀ ਹੋਈ ਆ, ਵਧੀਆ ਸੀਗਾ ਕੰਮ। ਤੇ ਬਾਕੀ ਊਣਤਾਈਆਂ ਤੁਹਾਨੂੰ ਪਤਾ ਮਾੜੀਆਂ ਮੋਟੀਆਂ ਤਾਂ ਸਾਰੇ ਕਿਤੇ ਹੋਈ ਜਾਂਦੀਆਂ, ਤੁਹਾਨੂੰ ਕਹਾਣੀਆਂ ਦਾ ਪਤਾ ਹੀ ਹੈ। ਐਤਕੀ ਤਾਂ ਥੋੜ੍ਹਾ ਜਿਹਾ ਵੱਧ ਜਾਣੀ ਕਿ ਹੋ ਗਿਆ, ਗਰਮੀ ਪੈ ਗਈ ਤੇ ਪਤਾ ਵੀ ਨਹੀਂ ਲੱਗਦਾ। ਆ ਬਾਈ ਬਹਾਦਰ ਚਹਾਨ ਕੇ ਆਹ ਲਿਖੀ ਜਾਂਦਾ, ਹਰੇਕ ਬਾਜੀ ਤੇ ਜ਼ਿੰਮੇਵਾਰੀ ਗੁੱਗੀ ਨਿਭਾਉਂਦਾ। ਤੇ ਕਾਪੀ ਵਾਲਾ ਸੱਦਿਆ ਸੀ ਇੱਕ ਬਾਜੀ ਤੇ, ਇੱਕ ਬਾਜੀ ਤੇ ਸੱਦ ਕੇ ਸਾਡੇ ਬੰਦੇ ਹੰਭ ਗਏ। ਤੇ ਉਦੋਂ ਬਾਅਦ ਗੁੱਗੀ ਕਹਿੰਦਾ ਚੱਲ ਮੈਂ ਲਿਖ ਦਿੰਦਾ ਕਬੂਤਰ, ਮੈਂ ਹੀ ਜਾ ਕੇ ਚੈੱਕ ਕਰ ਲਿਆ ਕਰੂੰ। ਤੇ ਚਲੋ ਸਿਸਟਮ ਚੱਲੀ ਗਿਆ। ਪਰ ਮੈਂ ਕਹਿਣਾ ਵੀ ਕਾਪੀ ਤੇ ਬੰਦੇ ਆ ਜਿਹੜੇ 5 10 ਵਜੇ ਤੇ ਪੰਜ ਹੋਰ, 5 12 ਵਜੇ ਤੇ ਹੋਰ, 2 ਵਜੇ ਤੇ ਹੋਰ, ਨਾਲੇ ਤਾਂ ਬੰਦੇ ਨਹੀਂ ਥੱਕਦੇ, ਨਾਲੇ ਬੰਦਿਆਂ ਦਾ ਕੋਈ ਸ਼ੱਕ ਦਾ ਦਾਇਰਾ ਨਹੀਂ ਰਹਿੰਦਾ। ਅੱਡੋ ਅੱਡ ਕਬੂਤਰਾਂ ਵਾਲੇ ਚੜ੍ਹ ਜਾਂਦੇ ਆ, ਚਾਹੇ ਐਂਟੀ ਬੰਦੇ ਦੇ ਚਾੜ੍ਹ ਦੇ, ਪਹਿਲਾਂ ਲੈ ਵੀ ਕਾਪੀ ਵਾਲਿਆਂ ਦੇ ਚੈੱਕ ਕਰਨੇ, ਉਦੋਂ ਬਾਅਦ ਹੋਰਾਂ ਦੇ ਚੈੱਕ ਕਰਾਂਗੇ।
ਉਹ ਅਸੂਲ ਚਾਹੀਦੇ ਸਾਰੇ ਕਿਤੇ, ਹੈ ਨਾ। ਪਹਿਲਾਂ ਆਪਾਂ ਇੰਟਰਵਿਊਆਂ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਕਾਪੀ ਵਾਲੇ ਦਾ ਹੁਣ ਤੁਹਾਨੂੰ ਦੇਖ ਲਓ ਵੀ ਕਿੰਨੀਆਂ ਬਾਜ਼ੀਆਂ ਤੇ ਰੌਲੇ ਪਈ ਜਾਂਦੇ ਆ, ਇਹ ਰੌਲਾ ਚੱਕਿਆ ਜਾਵੇ। ਚਲੋ ਸਾਡੇ ਤਾਂ ਨੇੜੇ ਨੇੜੇ ਪਿੰਡਾਂ ਦੇ ਆ, ਫੇਰ ਵੀ ਚੱਲ ਜੇ ਕੋਈ ਹੁੰਦੀ ਵੀ ਆ ਸਾਡੇ 'ਚ 19-21, ਅਸੀਂ ਬਹਿ ਕੇ ਸੋਲਵ ਕਰ ਲੈਂਦੇ ਹਾਂ, ਗੱਲਬਾਤ ਹੁੰਦੀ ਵੀ ਗੁੱਸਾ ਗਿਲਾ ਦੂਰ ਕਰ ਲਈਦਾ। ਆਹ ਬਜ਼ੁਰਗ ਦੇਖਣ ਆਇਆ ਬਾਜੀ ਵਪਾਰਾਵਾਂ ਦੇ, ਤੇ ਪਿੰਡ ਬਹੁਤ ਸੋਹਣਾ ਸੀ, ਛੋਟਾ ਸੀ। ਤੇ ਇੱਕ ਹੋਰ ਬਾਈ ਬੀਤੇ ਨੇ ਇਕੱਲੇ ਨੇ ਬਾਜੀ ਕਰਾਈ ਆ ਬਾਈ ਇਹ, ਤੁਸੀਂ ਐਂ ਦੇਖ ਲਓ ਵੀ ਇਹ ਇਕੱਲਾ ਬਾਈ ਬੀਤਾ ਸੀ ਇਹ ਕਲੱਬ ਦੇ ਵਿੱਚ, ਇਹਦਾ ਇਕੱਲੇ ਦਾ ਕਬੂਤਰ ਸੀ, ਇਹ ਇਕੱਲੇ ਨੇ ਬਾਜੀ ਕਰਾਈ ਆ ਸਾਰੇ ਪਿੰਡ ਦੇ ਵਿੱਚ। ਕਹਿਣਾ ਬੰਦਿਆਂ ਨੂੰ ਵੀ ਬਾਈ ਕਬੂਤਰ ਬੰਦ ਰੱਖਿਓ, ਬਹੁਤ ਔਖੀ ਗੱਲ ਆ ਇਹ, ਇੱਕ ਬੰਦਾ ਕਹਿ ਦਿੰਦਾ। ਤੇ ਇੱਥੇ ਸਾਡਾ ਟਿੱਚਰ ਮਸਕਰੀ ਜਿਵੇਂ ਕਹਿੰਦੇ ਹੋ ਰਹੀ ਆ, ਮਜ਼ਾਕ ਹੋ ਰਿਹਾ। ਇਹ ਕਹਿੰਦਾ ਵੀ ਮੈਨੂੰ ਕੈਮਰੇ ਤੇ ਹਰ ਵਕਤ ਕਹਿੰਦਾ ਮੋਬਾਇਲ ਤੇ ਰੱਖ ਲੈਣਾ ਤੂੰ, ਹੋਰ ਕਿਸੇ ਪਾਸੇ ਵੀ ਕੈਮਰਾ ਮਾੜਾ ਮੋਟਾ ਘੁਮਾ ਲਿਆ ਕਰ। ਮੈਂ ਕਿਹਾ ਕੋਈ ਗੱਲ ਨਹੀਂ, ਸਭ ਨੂੰ ਦਿਖਾਵਾਂਗੇ। ਤੇ ਆਹ ਦੇਖੋ ਜੀ ਤੁਸੀਂ, ਚਾਰੇ ਪਾਸੇ ਰੌਣਕਾਂ ਲੱਗੀਆਂ ਪਈਆਂ, ਸਾਰਿਆਂ ਨੇ ਅੱਡੋ ਅੱਡ ਗਰੁੱਪ ਬਣੇ ਪਏ ਆ। ਗਰੁੱਪ ਬਾਜੀ ਬਣ ਗਈ, ਜਿਵੇਂ ਆਪਾਂ ਸੁਣਦੇ ਨੇ ਰਿਕਾਰਡਿੰਗ ਇੱਕ ਉਹ ਵਿਚਾਰੇ ਨੇ ਪਾਈ ਸੀ, ਕਹਿੰਦਾ ਬਾਈ ਮਾੜਾ ਬੰਦਾ ਸੀਗਾ, ਮੈਨੂੰ ਤਾਂ ਕਹਿੰਦਾ ਘੇਰ ਕੇ ਹਰਾਤਾ ਸੱਤ ਜਾਣੇ ਨੇ, ਉਹ ਗੱਲ ਹੋਈ ਪਈ ਆ ਹੁਣ ਤਾਂ ਨਾ। ਸਾਈਡ ਵਾਲੇ ਬੈਠੇ ਵਰਿੰਦਰ ਹੋਣੀ, ਗੋਲੂ ਹੋਣੀ, ਤੇ ਇਹ ਵੀ ਮਾਰਦੇ ਆ ਪਤੰਦਰਾਂ 'ਚ ਪੱਟਾਂ ਦੇ ਥਾਪੀਆਂ। ਇਹ ਕਹਿੰਦੇ ਅਸੀਂ ਲਪੇਟਾਂਗੇ ਅੱਜ ਰੱਸੇ। ਤੇ ਹਰੇਕ ਜਿਵੇਂ ਕਹਿੰਦਾ ਜਿੱਤਣ ਖਾਤਰ ਆਉਂਦਾ, ਤੇ ਅਗਲਾ ਕਹਿੰਦਾ ਜਿੱਤਾਂਗੇ ਵੀ, ਸ਼ੌਂਕ ਵੀ ਪੂਰਾ ਹੋ ਜਾਂਦਾ ਤੇ ਚੱਲੀ ਜਾਂਦਾ ਸਿਸਟਮ। ਸਤਨਾਮ ਸਾਈਡ ਆ। ਤੇ ਆਹ ਖੜੇ ਆ ਰਾਜੂ ਹੋਣੀ ਵਜੀਦਕਿਆਂ ਵਾਲੇ। ਲਓ ਜੀ, ਇਹ ਟੂਣਾ ਹੀ ਆ, ਕਹਿੰਦੇ ਢੱਕ ਕੇ ਲੈ ਕੇ ਪਿੰਜਰਾ ਕਬੂਤਰ ਭੱਜਦਾ ਨਹੀਂ, ਐ ਨਹੀਂ ਹੁੰਦਾ, ਭੱਜ ਫੇਰ ਵੀ ਜਾਂਦੇ। ਐਤਕੀ ਤਾਂ ਭੱਜਣ ਵਾਲੇ ਰਿਕਾਰਡ ਤੋੜਤੇ। ਭੱਜਣ ਦਾ ਕੰਮ ਪਤਾ ਕੀ ਆ, ਸੀਨੀਆਂ ਵਾਲੇ ਬੈਠੇ ਆ, ਤਾਂ ਮੌਸਮ ਹੋਰ ਆ, ਥੱਲੇ ਹੋਰ ਆ, ਤਾਂ ਭੱਜਦਾ। 40-40 ਕਬੂਤਰਾਂ ਤੇ ਟਾਈਮ ਲੱਗਦਾ। ਬੰਦੇ ਸ਼ੱਕੀ ਹੋ ਹੋ ਕੇ ਆਪਦੀ ਗੇਮ ਖਰਾਬ ਕਰੀ ਜਾਂਦੇ ਆ, ਕੋਈ ਕਿਵੇਂ ਪੱਟ ਲੈਂਦਾ, ਕਿਵੇਂ। ਉਹ ਗੇਮ ਗੂਮ ਦਾ ਕੋਈ ਨੁਕਸ ਨਹੀਂ ਹੈਗਾ, ਟੈਂਪਰੇਚਰ ਨਾਲ ਗੇਮ ਦਾ ਤਾਂ ਉਹਦਾ ਨੁਕਸ ਆ ਜਿਹਦਾ ਇੱਕ ਅੱਧਾ ਭੱਜਦਾ ਤਾਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ, ਹਿੱਲ ਜਾਂਦਾ, ਹੋਰ ਤਾਂ ਕੋਈ ਚੱਕਰ ਨਹੀਂ। ਜਿਹੜੇ ਬਾਹਲੇ ਜਿਵੇਂ ਭੱਜੀ ਜਾਂਦੇ ਨਾ, ਉੱਥੇ ਤਾਂ ਬਾਈ ਟੈਂਪਰੇਚਰ ਕਰਕੇ ਆ, ਤਾਂ ਟੈਂਪਰੇਚਰ ਹੋਰ ਆ, ਥੱਲੇ ਹੋਰ ਆ, ਟੈਂਪਰੇਚਰ ਦਾ ਬਹੁਤ ਵੱਟਾ ਪੈ ਰਿਹਾ ਇਹ ਚੀਜ਼ ਦੇ ਵਿੱਚ। ਆਹ ਬੈਠਿਆ ਜੀ ਜੋੜਾ, ਆਹ ਵੀ ਉੱਡਣੇ ਅੱਜ ਬਾਜੀ, ਆਹ ਵੀ ਉੱਡਣੇ ਅੱਜ ਬਾਜੀ। ਆ ਦੋਨੇ ਕਬੂਤਰੀਆਂ ਨੇ, ਉਹ ਦੋਨੇ ਕਬੂਤਰ ਸੀ, ਇਹਨਾਂ ਨੂੰ ਵੀ ਲੱਗ ਜਾਣਾ ਟਾਈਮ ਨਾਲ ਉੱਲੇ। ਦੇਖੋ ਤੁਸੀਂ ਪਟਾਕੇ ਪੈਂਦੇ ਅੱਜ ਵਾਲੀ ਬਾਜੀ ਦੇ ਉੱਤੇ, ਬਾਜੀ ਟਾਈਮ ਨਾਲ ਮੁੱਕ ਜਾਣੀ ਹੈ। ਤੇ ਬਾਕੀ ਰੌਣਕ ਮੇਲਾ ਪੂਰਾ ਸੋਹਣਾ ਲੱਗਿਆ ਪਿਆ, ਤੇ ਸਾਰੇ ਜਿੱਤਣ ਖਾਤਰ ਹੀ ਆਉਂਦੇ ਆ। ਜਿਵੇਂ ਕਹਿੰਦੇ ਆ ਵੀ ਅਗਲਾ ਕਹਿੰਦਾ ਜਿੱਤ ਜੀਏ ਨਾਮ ਬਣ ਜੇ, ਪਰ ਜਿੱਤਦਾ ਉਹੀ ਆ ਜਿਹਦੀ ਕਿਸਮਤ ਬਲਵਾਨ ਹੁੰਦੀ ਹੈ। ਸਾਰੇ ਪੰਜੇ ਕੰਨੀਆਂ ਦਾ ਪੂਰਾ ਹੁੰਦਾ। ਲਾਤਾ ਗੁਰਵਿੰਦਰ ਹੋਣਾਂ ਨੇ ਪਾਣੀ, ਚਾੜ੍ਹਤੀਆਂ ਨਲਕੀਆਂ ਬਰੂਦ ਵਾਲੀਆਂ। ਲਓ ਜੀ, ਪੂਰਾ ਗਗਨੇ ਹੁਣੀ ਕਹਿੰਦੇ ਆਪਾਂ ਵੀ ਕਰੀਏ ਤਾਂ ਸਟਾਰਟ ਕੰਮ। ਆ ਦੇਖ ਇੱਧਰ ਐਂ ਐਂ ਖਿੰਡ ਜਾਂਦੇ ਆ ਸਰੀਰ ਇਹਨਾਂ ਦੇ, ਜਦੋਂ ਥਾਪੇ ਥੂਪੇ ਮਾਰ ਕੇ ਐਂ ਜਦੋਂ ਜਮਾਂ ਉੱਲੇ ਲੱਗ ਜਾਂਦੇ ਆ, ਪਾਣੀ ਪੂਣੀ ਲੱਗ ਜਾਂਦੇ ਆ, ਫਿਰ ਇਹ ਐਂ ਹੋ ਜਾਂਦੇ ਆ ਮੌਜਾਂ ਤੇ ਵੀ ਹੁਣ ਰੰਗ ਬੰਨ੍ਹੀਏ ਆਪਾਂ, ਸਰੀਰ ਨਜ਼ਾਰੇ ਲਈਏ। ਜਿੱਤ ਹਾਰ ਤਾਂ ਚੱਲੀ ਜਾਣੀ ਆ, ਸਦਾ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣੇ ਆ, ਹਨਾ। ਉਹ ਗੱਲ ਆ। ਸਤਿ ਸ੍ਰੀ ਅਕਾਲ ਜੀ।